ਕਾਰਵਾਈ ਤੁਹਾਡੇ ਹਿਸਾਬ ਨਾਲ ਨਹੀਂ ਚੱਲੇਗੀ, ਕਾਰਵਾਈ ਮੇਰੇ ਹਿਸਾਬ ਨਾਲ ਚੱਲੇਗੀ ਜੀ। ਬਿਲਕੁਲ, ਕਾਰਵਾਈ ਚੇਅਰ ਦੇ ਹਿਸਾਬ ਨਾਲ ਚੱਲੇਗੀ ਜੀ। ਮੈਨੂੰ ਤੁਹਾਨੂੰ ਨੇਮ ਕਰਨਾ ਪਏਗਾ। ਤੁਸੀਂ ਬੈਠੋ, ਇੱਕ ਮਿੰਟ ਬੈਠੋ।
ਬਹੁਤ ਬਹੁਤ
ਮੈਂ ਨੇਮ ਕਰਦਾ ਸਾਡੇ ਮੈਂਬਰ ਸੁਖਪਾਲ ਸਿੰਘ ਖਹਿਰਾ ਨੂੰ ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਇਹਨਾਂ ਨੂੰ ਸਦਨ ਤੋਂ ਬਾਹਰ ਕੱਢ ਦਿੱਤਾ ਜਾਵੇ।
ਨਹੀਂ,
ਕਰਾਂਗੇ ਗੱਲ, ਆਪਾਂ ਕਰਾਂਗੇ ਗੱਲ। ਕੱਢੋ,
ਇਹ ਡਿਸਟਰਬ ਕਰ ਰਹੇ ਜੀ ਸੈਸ਼ਨ ਨੂੰ।
ਤੁਸੀਂ ਚਲੇ ਜਾਓ ਜੀ,
ਤੁਸੀਂ ਇੰਨੀ ਦੇਰ ਇੱਕ ਬੰਦ ਤੁਹਾਨੂੰ ਡਾਕੂ ਕਹਿ ਰਿਹਾ ਜੀ, ਤੁਹਾਨੂੰ ਡਾਕੂ ਕਹਿ ਰਿਹਾ। ਆ ਤਾਂ ਇਹਨਾਂ ਦੀ ਹਿਸਟਰੀ ਹੈ ਜੀ, ਆ ਇਹਨਾਂ ਦੀ ਰਾਜਨੀਤਿਕ ਹਿਸਟਰੀ ਹੈ, ਤੁਹਾਨੂੰ ਡਾਕੂ ਕਹਿ ਰਿਹਾ ਜੀ ਸਪੀਕਰ ਨੂੰ।
ਤੁਸੀਂ ਚਲੇ ਜਾਓ ਬਾਹਰ। ਸੈਕਟਰੀ ਸਾਹਿਬ, ਇਹਨਾਂ ਨੂੰ ਬਾਹਰ ਭੇਜਿਆ ਜਾਵੇ ਜੀ, ਪਲੀਜ਼ ਬਾਹਰ ਭੇਜੋ। ਚਲੋ ਬਸ, ਚਲ ਚਲ ਚਲ, ਕੰਮ ਚੱਲਣ ਦਿਓ ਜੀ।
ਉਹਨੂੰ ਕਹੀ ਜਾਂਦੇ ਮੈਂ ਚੱਲ ਜਾਣਾ ਬਾਹਰ, ਥੋੜਾ ਚਿਰ ਬੋਲ ਲੈਣ ਦੇ।
ਤੁਸੀਂ
ਉਹ ਚਲੋ ਚਲੋ, ਸ਼ਾਬਾਸ਼, ਲੱਗੀ ਹਾਜ਼ਰੀ ਤੁਹਾਡੀ। ਉਹ ਚਲੇ ਜਾਣਾ, ਚਲੇ ਜਾਣਾ ਉਹਨੇ। ਉਹ ਹਾਂ, ਪਹਿਲੇ ਕਿਹੜਾ ਪਹਿਲੀ ਵਾਰ ਬਾਹਰ ਕੱਢੇ ਗਏ ਆ।
ਆਪਾਂ ਇਹਨਾਂ ਨੂੰ
ਜੋ ਤੁਹਾਡੀ ਪਾਰਟੀ ਤੁਹਾਨੂੰ ਟਾਈਮ ਨਹੀਂ ਦਿੰਦੀ, ਅਸੀਂ ਕੀ ਕਰੀਏ? ਪੁੱਛੋ ਪੁੱਛੋ। ਸਪੀਕਰ ਸਾਹਿਬ, ਸਪੀਕਰ ਸਾਹਿਬ, ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ?
ਤੁਹਾਡੀ ਗੱਲ ਸੁਣ ਲਾਂਗੇ। ਮੈਂ ਨੇਮ ਕਰ ਚੁੱਕਿਆ, ਮਾਨਯੋਗ ਮੈਂਬਰ ਨੂੰ ਬਾਹਰ ਜਾਣਾ ਪਏਗਾ। ਸੈਕਟਰੀ ਸਾਹਿਬ,
ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ?
ਮਾਨਯੋਗ ਮੈਂਬਰ ਨੂੰ ਬਾਹਰ ਕੱਢੋ।
ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇੱਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ, ਕਿਉਂਕਿ ਜਦੋਂ ਮੈਂ ਬੋਲੂੰਗਾ ਇਹਨਾਂ ਦੇ ਭੇਤ ਖੁੱਲਣਗੇ, ਭੇਤ ਖੁੱਲਣਗੇ ਤਾਂ ਇਹ ਰੌਲਾ ਪਾਉਂਦੇ ਆ, ਇਹ ਰੌਲਾ ਪਾਉਂਦੇ ਆ।
ਚਲੋ ਭੇਜੋ। ਮੈਂ ਵਾਚ ਐਂਡ ਵਾਰਡ ਨੂੰ ਡਾਇਰੈਕਟ ਕਰਦਾ ਕਿ ਇਹਨਾਂ ਨੂੰ ਬਾਹਰ ਕੱਢਤਾ ਜਾਵੇ ਜੀ।
ਹੋਰ ਕੋਈ ਗੱਲ ਨਹੀਂ ਇਹਨਾਂ ਕੋਲੇ, ਹੋਰ ਕੋਈ ਤਰਕ ਨਹੀਂ, ਕੋਈ ਤੱਥ ਨਹੀਂ। ਇਹਨਾਂ ਨੇ ਬਸ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ, ਆਮ ਗਰੀਬ ਲੋਕਾਂ ਵੱਲੋਂ ਬੋਲਣਾ, ਉਹਨੂੰ ਡਿਸਟਰਬ ਕਰਨਾ, ਕਿਉਂਕਿ ਮੈਂ ਕਰਦਾ ਸੋਨੇ ਦੇ ਬਿਸਕੁਟਾਂ ਦੀਆਂ ਗੱਲਾਂ, ਮੈਂ ਕਰਦਾ ਇਹਨਾਂ ਦੀ ਰਜਵਾੜਾ ਸ਼ਾਹੀ ਦੀਆਂ ਗੱਲਾਂ, ਮੈਂ ਕਰਦਾ ਇਹਨਾਂ ਦੀ ਜੋ ਸੋਚ ਹੈ ਦਲਿਤਾਂ ਗਰੀਬਾਂ ਪ੍ਰਤੀ, ਇਹਨਾਂ ਦੇ ਪ੍ਰਧਾਨ ਨੇ ਕੀ ਕਿਹਾ ਸੀ ਤਰਨ ਤਾਰਨ, ਮੈਂ ਉਹਨਾਂ ਦੀਆਂ ਗੱਲਾਂ ਕਰਨੀਆਂ।
ਕੱਢੋ ਬਾਹਰ।
ਸੋ ਇਸ ਕਰਕੇ ਇਹ ਹੁਣ ਬਹਾਨਾ ਲੱਭਦੇ ਆ, ਆ ਸਾਰੇ ਇਕੱਠੇ ਹੋ ਗਏ, ਇੱਧਰ ਦੀ ਲੰਘ ਜਾਣਗੇ ਹੁਣ। ਚਲੋ ਜਾਓ ਫਿਰ ਜੇ ਜਾਣਾ ਤੁਸੀਂ, ਸਾਨੂੰ ਬੋਲ ਲੈਣ ਦਿਓ, ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ, ਗਰੀਬਾਂ ਦੇ ਹੱਕ 'ਚ ਕੋਈ ਗੱਲ ਕਰ ਲੈਣ ਦਿਓ। ਤੇ ਕਿਰਪਾ ਕਰਕੇ ਤੁਸੀਂ ਰਜਵਾੜੇ ਹੋ, ਤੁਹਾਡੇ ਏਜੰਡੇ ਤੇ ਗਰੀਬ ਨਹੀਂ ਹੈਗੇ, ਤੁਹਾਡੇ ਮੈਨੀਫੈਸਟੋ 'ਚ ਗਰੀਬ ਨਹੀਂ ਹੈਗੇ।
ਨਹੀਂ ਨਹੀਂ, ਹੱਥ ਕੱਢੋ, ਬਾਹਰ ਕੱਢੋ ਨੂੰ, ਚੱਕ ਕੇ ਬਾਹਰ, ਚੱਕ ਕੇ ਬਾਹਰ ਮਾਰੋ।
ਤੁਸੀਂ ਗਰੀਬਾਂ ਨੂੰ ਮਟੀਰੀਅਲ ਕਹਿੰਦੇ ਹੋ। ਤੁਸੀਂ ਕਹਿੰਦੇ ਹੋ ਕਿ ਪੈਰਾਂ ਦੀ ਜੁੱਤੀ ਜੇ ਸਿਰ ਤੇ ਬਿਠਾਓਗੇ ਜਾਂ ਤੁਸੀਂ ਕਹਿੰਦੇ ਹੋ, ਇਹ ਆਹੀ ਕਹਿੰਦੇ ਆ ਜਿਹੜੇ ਖੜੇ ਆ, ਇਹ ਕਹਿੰਦੇ ਜੇ ਡਰਬੀ ਘੋੜਿਆਂ ਦੀ ਰੇਸ ਦੇ ਵਿੱਚ ਖੱਚਰ ਜਾਂ ਟੱਟੂ ਭਜਾਓਗੇ ਤਾਂ ਫਿਰ ਆਹੀ ਹਾਲ ਹੁੰਦਾ। ਇਹ ਇਹਨਾਂ ਦੀ ਸੋਚ ਹੈ ਗਰੀਬਾਂ ਪ੍ਰਤੀ। ਇਹ ਅੱਜ ਇਹ ਡਿਸਟਰਬ ਕਰ ਰਹੇ ਨੇ, ਬਸ ਹੋਰ ਕੋਈ ਕੰਮ ਨਹੀਂ। ਮੁੱਖ ਮੰਤਰੀ ਦਾ ਭਾਸ਼ਣ ਡਿਸਟਰਬ ਕਰ ਦੋ। ਉਹ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਝੱਲੀਆਂ ਨੇ। ਮੈਂ ਤੁਹਾਡੇ ਵਰਗਾ ਨਹੀਂ ਹੈਗਾ ਕਿ ਅਸੀਂ ਪੜ੍ਹ ਕੇ ਕਨਵੈਂਟਾਂ ਚੋਂ ਆ ਗਏ ਤੇ ਆ ਕੇ ਆਉਣ ਸਾਰ ਬਾਪੂਆਂ ਵਾਲੀਆਂ ਕਮਾਈਆਂ ਤੇ ਬਹਿ ਗਏ। ਉਹ ਬਾਪੂ ਦਾ ਨਾਂ ਲਈ ਜਾਂਦਾ ਰਹਿੰਦਾ, ਉਹ ਬਾਪੂ ਦਾ ਨਾਂ ਲਈ ਜਾਂਦਾ ਰਹਿੰਦਾ, ਮੇਰੇ ਪਿਤਾ ਜੀ ਆਏ ਆਏ। ਉਹ ਸਾਡੇ ਵਾਲੇ ਪਿਤਾ ਜੀ, ਅਸੀਂ ਵੀ ਪਿਓਾਂ ਦੇ ਪੁੱਤ ਹੀ ਹਾਂ। ਹਾਂ, ਇਹ ਮਜ਼ਾਕ ਬਣਾਇਆ ਇਹਨਾਂ ਨੇ ਇੱਥੇ, ਮਜ਼ਾਕ ਬਣਾਇਆ ਇਹਨਾਂ ਨੇ Vidhan Sabha ਦਾ। ਐਤਕੀ ਜਿੰਨੇ ਹੈਗੇ ਉਹ ਅਗਲੀ ਵਾਰ ਓਨੇ ਵੀ ਨਹੀਂ ਆਉਣੇ, ਜੇ ਤੁਸੀਂ ਜਿਹੜੇ ਹਿਸਾਬ ਨਾਲ ਤੁਸੀਂ ਚੱਲ ਰਹੇ ਹੋ। ਉਹ ਤੁਸੀਂ ਆਪ ਬੋਲ ਕੇ ਹੁਣ ਤੁਸੀਂ ਨਿਕਲਣ ਚੱਲੇ ਹੋ। ਇੱਥੇ ਬੈਠੋ, ਸਾਹਮਣੇ ਬੈਠੋ, ਬੈਠੋ ਇੱਥੇ ਬਹਿ ਕੇ ਸੁਣ ਕੇ ਜਾਇਓ। ਨਹੀਂ ਤਾਂ ਕਾਂਗਰਸ ਨੂੰ ਕੀ ਜਵਾਬ ਦਿਓਗੇ ਸ਼ਾਮ ਨੂੰ ਜਾ ਕੇ ਕਿ ਅਸੀਂ ਨਰੇਗਾ 'ਚੋਂ ਬਾਈਕਾਟ ਕਰਿਆ, ਨਰੇਗਾ ਦੇ ਹੱਕ 'ਚੋਂ ਜਾਂ ਨਰੇਗਾ ਦੇ ਵਿਰੋਧ 'ਚੋਂ? ਉਹ ਮੈਂ ਕਹੀ ਜਾਂਦਾ ਲੜਾਈ ਮੋਦੀ ਨਾਲ ਹੈ, ਉਹਦੇ ਨਾਲ ਲੜੀ ਹੈ। ਸਾਨੂੰ ਤਾਂ ਕਹਿੰਦੇ ਚਲੋ ਦਿੱਲੀ ਚੱਲੀਏ। ਤੁਸੀਂ ਇੱਥੇ ਬੈਠੋ ਪਹਿਲਾਂ, ਇੱਥੇ ਬੈਠੋ, ਦਿੱਲੀ ਚੱਲੀਏ। ਉਹ ਦਿੱਲੀ ਵਾਲਿਆਂ ਨੂੰ ਕਹੋ, ਹਾਂ ਦਿੱਲੀ ਆ, ਚਲੋ ਦਿੱਲੀ ਚੱਲੀਏ, ਅਸੀਂ ਤੁਹਾਡੇ ਨਾਲ ਚੱਲਾਂਗੇ। ਹਾਂਜੀ ਪ੍ਰਗਟ ਜੀ, ਤੁਸੀਂ ਇੱਥੇ ਤਾਂ ਨਾਲ ਬਹਿੰਦੇ ਨਹੀਂ, ਤੁਸੀਂ ਦਿੱਲੀ ਨਾਲ ਕੀ ਚੱਲੋਗੇ? ਤੁਸੀਂ ਇੱਥੇ ਤਾਂ ਨਾਲ ਬਹਿੰਦੇ ਨਹੀਂ ਸਾਡੇ, ਦਿੱਲੀ ਨਾਲ ਕੀ ਚੱਲੋਗੇ? ਤੁਸੀਂ ਕਿਹਾ ਜੇ ਕੋਈ ਨਾ ਜਾਵੇ ਫਿਰ ਉਹ ਗੱਦਾਰ ਹੋਊਗਾ। ਤੇ ਹੁਣ ਇੱਥੇ ਬੈਠੋ, ਬਹਿ ਕੇ ਗੱਲ ਸੁਣੋ। ਹਾਂ ਸੁਣੋ, ਫਿਰ ਸੁਣੋ। ਤੁਸੀਂ ਦਿੱਲੀ ਕੀ ਚੱਲੋਗੇ? ਤੁਸੀਂ ਇੱਥੇ ਤਾਂ ਸਾਡੇ ਨਾਲ ਬਹਿ ਕੇ ਗੱਲ ਨਹੀਂ ਕਰਦੇ। ਇਹ ਸਮੱਸਿਆ ਮੇਰੀ ਆ। ਮੋਦੀ ਨੇ ਇਹ ਸਿਆਪਾ ਪਾਇਆ ਜਿਹੜਾ, ਤੇ ਉਹਦੇ ਵਾਸਤੇ ਅਸੀਂ ਸੈਸ਼ਨ ਰੱਖਿਆ।
ਤੁਹਾਡੀਆਂ ਸਾਰੀਆਂ ਗੱਲਾਂ ਸੁਣਾਂਗੇ। He will have to get out, he will be shifted out, he will be shunted out.
ਕਦੇ ਕਹਿੰਦੇ session ਨਹੀਂ ਰੱਖਦੇ, ਲੰਬਾ session ਕਰੋ। ਆ 4 ਘੰਟੇ ਦੇ Session 'ਚ ਬੈਠ ਨਹੀਂ ਸਕਦੇ ਇਹ। ਸੈਸ਼ਨ ਲੰਬਾ ਕਰੋ, ਸੈਸ਼ਨ ਲੰਬਾ ਕਰਕੇ ਕੀ ਕਰੋਗੇ?
ਚਲੋ,
4 ਘੰਟੇ ਦੇ ਸੈਸ਼ਨ ਤਾਂ ਬੈਠ ਨਹੀਂ ਸਕਦੇ ਇਹ। ਬੈਠੋ ਇੱਥੇ, ਆਰਾਮ ਨਾਲ ਬੈਠੋ ਇੱਥੇ। ਤੁਸੀਂ ਵੀ ਇੱਥੇ ਹੀ ਠੀਕ ਆਉਂਦੇ ਹੋ। ਹਾਂ ਬੈਠੋ ਇੱਥੇ, ਬਿਠਾਓ ਇਹਨਾਂ ਨੂੰ।
ਮੈਂ ਬੈਠੋ ਜੀ, ਸਾਰੇ ਮਾਣਯੋਗ ਮੈਂਬਰ ਆਪਣੀ ਜਗ੍ਹਾ ਤੇ ਬੈਠਣ। ਖਹਿਰਾ ਸਾਹਿਬ ਨੂੰ ਬਾਹਰ ਛੱਡਿਆ ਮਾਨ ਸਨਮਾਨ ਸਹਿਤ। ਸੁਖਪਾਲ ਸਿੰਘ ਖਹਿਰਾ ਨੂੰ ਮਾਨ ਸਨਮਾਨ ਸਹਿਤ ਬਾਹਰ ਛੱਡਿਓ ਜੀ। He is not allowed here. ਲੈ ਜਾਓ ਜੀ।
ਨਹੀਂ ਜੀ, ਹਰ ਗੱਲ ਤੇ ਟੋਕਦੇ ਆ, ਰਨਿੰਗ ਕਮੈਂਟਰੀ ਕਰਦੇ ਆ, ਡਿਕਟੇਟ ਕਰਦੇ ਆ ਇਹ ਹਾਊਸ ਨੂੰ, ਹਾਊਸ ਨੂੰ ਡਿਕਟੇਟ ਕਰਦੇ ਆ।
ਤੁਹਾਡੀ ਮੈਂ ਗੱਲ ਸੁਣੂਗਾ, ਤੁਹਾਡੀ ਗੱਲ ਸੁਣਾਂਗੇ, ਤੁਹਾਡੀ ਗੱਲ ਸੁਣਾਂਗੇ ਬਿਲਕੁਲ। ਤੁਹਾਡੀ ਮੈਂ ਗੱਲ ਸੁਣਾਂਗਾ। ਐਲਓਪੀ ਸਾਹਿਬ, ਤੁਹਾਡੀ ਗੱਲ ਸੁਣਾਂਗੇ ਬਿਲਕੁਲ। ਤੁਸੀਂ ਬੈਠੋ, ਤੁਹਾਨੂੰ 2 ਮਿੰਟ ਗੱਲ ਕਰਨ ਦਿਆਂਗੇ, ਤੁਹਾਨੂੰ ਗੱਲ ਕਰਾਂਗੇ 2 ਮਿੰਟ।
4 ਘੰਟੇ ਦਾ ਸੈਸ਼ਨ 'ਚ ਟਿਕ ਕੇ ਬਹਿ ਨਹੀਂ ਸਕਦੇ। 4 ਦਿਨ ਦਾ ਚਲਾਓ, 15 ਦਿਨ ਦਾ ਚਲਾਓ, 60 ਦਿਨ ਦਾ ਚਲਾਓ, 4 ਘੰਟਿਆਂ ਵਾਲੇ 'ਚ ਸਹਿਯੋਗ ਨਹੀਂ ਦਿੰਦੇ। ਔਰ ਅੱਜ ਤਾਂ ਮੁੱਦਾ ਵੀ ਤੁਹਾਡੇ ਖਿਲਾਫ ਨਹੀਂ ਹੈਗਾ, ਉਹ ਮੁੱਦਾ ਬੀਜੇਪੀ ਵਾਲਿਆਂ ਦੇ ਖਿਲਾਫ ਹੈ, ਉਹ ਮੁੱਦਾ ਤਾਂ ਸੈਂਟਰ ਸਰਕਾਰ ਦੇ ਖਿਲਾਫ ਹੈ। ਤੇ ਅੱਜ ਵੀ ਤੁਸੀਂ ਇਦਾਂ ਕਰਦੇ ਹੋ। ਇੱਥੋਂ ਸਿੱਧ ਹੁੰਦਾ ਤੁਸੀਂ ਰਲੇ ਹੋਏ ਹੋ, ਤੁਸੀਂ ਰਲੇ ਹੋਏ ਹੋ। ਇਹ ਰਲੇ ਹੋਏ ਨੇ, ਬੀਜੇਪੀ ਨਾਲ ਰਲੇ ਹੋਏ ਨੇ ਇਹ ਬੀਜੇਪੀ ਨਾਲ ਰਲੇ ਹੋਏ ਨੇ, ਇਹ ਬੀਜੇਪੀ ਨਾਲ ਰਲੇ ਹੋਏ ਨੇ।
ਚਲੋ ਬਾਹਰ।
ਬਰਨਾਲੇ ਵਾਲਿਓ, ਨਵੇਂ ਹੋ, ਬਸ ਆਹੀ ਆ। ਕੋਈ ਹੋਰ ਇਹਨਾਂ ਨੂੰ ਕਿਸੇ ਗਰੀਬ ਦੀ ਚਿੰਤਾ ਨਹੀਂ। ਇਸ ਵਕਤ ਹਜ਼ਾਰਾਂ ਲੋਕ ਦਿਹਾੜੀਦਾਰ ਦੇਖ ਰਹੇ ਹੋਣਗੇ ਕਿ ਅੱਜ ਕੀ ਹੋ ਰਿਹਾ ਹੈ। ਆਹ ਦਿਖਾ ਦਿਓ ਜੀ ਕੀ ਹੋ ਰਿਹਾ ਹੈ। ਆਹ ਕਾਂਗਰਸ ਦਾ ਚਿਹਰਾ ਸਾਹਮਣੇ ਆ ਗਿਆ। ਅਕਾਲੀਆਂ ਤਾਂ ਪਹਿਲਾਂ ਹੀ ਆਇਆ ਹੋਇਆ ਸੀ, ਬੀਜੇਪੀ ਦਾ ਪਹਿਲਾਂ ਹੀ ਸੀ। ਆਹ ਦੇਖ ਲਓ ਕੀ ਹਾਲ ਹੈ ਇਹਨਾਂ ਦਾ, ਆਹ ਹਾਲਤ ਦੇਖ ਲਓ। ਓਏ ਆ ਏਦਾਂ ਹੀ ਇਹ ਹੜ੍ਹਾਂ ਵੇਲੇ ਜੌਂਗੇ 'ਚ ਲੜੇ ਸੀ, ਉਹ ਜੌਂਗੇ ਵਿੱਚ ਵੀ ਏਦਾਂ ਹੀ ਲੜੇ ਸੀ। ਇਹ ਲੜਦੇ ਹੀ ਰਹਿੰਦੇ ਆ। ਆਹ ਮਾਨਸਾ ਪਰਸੋਂ ਚੌਥੇ ਝੱਜੂ ਪਾਈ ਬੈਠੇ ਸੀ ਇਹ। ਉਹ ਕੋਈ ਕਹਿੰਦਾ 500 ਕਰੋੜ ਦੀ ਕੁਰਸੀ ਖਰੀਦ ਲਈ, ਕੋਈ ਕਹਿੰਦਾ ਇੰਨੇ ਦੀ ਖਰੀਦ ਲਈ। ਆਹ ਇਹਨਾਂ ਦੇ ਆਹ ਕਾਂਗਰਸ ਹੈ ਜੀ। ਇਹ ਇੱਥੇ ਆਉਣ ਦੇ ਕਾਬਿਲ ਹੈਗੇ ਜਿੰਨੇ ਵੀ ਹੈਗੇ ਇਹ ਆਉਣ ਦੇ ਕਾਬਿਲ ਹੈਗੇ ਇੱਥੇ? 4 ਘੰਟੇ ਨੇ ਤਾਂ ਬੈਠਿਆ ਨਹੀਂ ਜਾਂਦਾ, 4 ਘੰਟੇ। ਅੱਛਾ, ਆਪਦੀਆਂ ਗੱਲਾਂ ਸੁਣਾ ਕੇ ਹੁਣ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ।
ਤੁਹਾਡੀ ਗੱਲ ਸੁਣ ਲਾਂਗੇ ਅਸੀਂ, ਬਟ ਜੋ ਆਰਡਰ ਹੋ ਗਿਆ ਚੇਅਰ ਦਾ ਹੋ ਗਿਆ ਜੀ।
ਚੇਅਰ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ, ਚੇਅਰ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ। ਬਾਜਵਾ ਸਾਹਿਬ,
ਸਾਰੇ ਮਾਣਯੋਗ ਮੈਂਬਰ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਉਹ ਮੀਡੀਆ ਕੋਲੇ ਜਾਊਗਾ, ਹੁਣ ਸਾਰਾ ਬੋਲ ਦੂਗਾ, ਤੁਸੀਂ ਜਾਓ ਨਾਲ।
ਸਾਰੇ ਬੈਠੋ।
ਹਾਂ, ਕੋਈ ਫਾਇਦਾ ਨਹੀਂ।
ਸੀਐਮ ਸਾਹਿਬ, ਸੀਐਮ ਸਾਹਿਬ ਇੱਕ ਮਿੰਟ, ਤੁਸੀਂ ਵੀ ਇੱਕ ਮਿੰਟ ਬੈਠੋ ਜੀ।
ਚਲੋ ਬੈਠੋ ਫਿਰ, ਬੈਠੋ ਬੈਠੋ, ਚਲੋ ਫਿਰ ਜਾਓ, ਜਾਂ ਜਾਓ ਜਾਂ ਬੈਠੋ।
ਸੀਐਮ ਸਾਹਿਬ,
ਕਿਉਂ ਬੈਠੀਏ?
ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ,
ਕੌਣ? ਮੈਂ ਕੌਣ ਆ? Who are you ਕਹਿੰਦੇ ਹੋ ਤੁਸੀਂ? Who are you? 22 ਚ ਪਤਾ ਨਹੀਂ ਲੱਗਿਆ? 22 ਚ ਪਤਾ ਨਹੀਂ ਲੱਗਿਆ ਹੂ I am?
Chair ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ।
22 ਚ ਨਹੀਂ ਪਤਾ ਲੱਗਿਆ? 24 ਚ ਨਹੀਂ ਪਤਾ ਲੱਗਿਆ ਹੈ?
ਸਦਨ
ਆ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ, ਜ਼ਿਲ੍ਹਾ ਪ੍ਰੀਸ਼ਦ, ਉਹ ਚ ਨਹੀਂ ਪਤਾ ਲੱਗਿਆ?
ਸਦਨ ਨੂੰ ਚੱਲਣ ਦਿਓ, ਚੇਅਰ ਨੂੰ ਐਡਰੈਸ ਕਰੋ।
Who are you ਕਹਿਣ ਦੀ Who are you?
ਸਦਨ ਬੈਠੋ, ਸੀਐਮ ਸਾਹਿਬ ਬੈਠੋ,
ਤੇ ਰੱਖ ਤਾਂ ਚੁੱਕੇ ਹੋ ਜੇ ਮੈਨੂੰ ਨਾ ਰੱਖਣ ਨਹੀਂ ਦਿੰਦੇ ਤੇ ਕੱਲ ਹੀ ਸਵੇਰ ਦਾ ਚੱਲੀ ਜਾਂਦਾ ਜਿੱਥੇ ਤੁਹਾਡੀਆਂ ਗੱਲਾਂ ਚੱਲਦੀਆਂ ਨੇ।
ਬਾਜਵਾ ਜੀ ਬੈਠੋ। ਮੈਂ ਸਾਰੇ ਮਾਣਯੋਗ Member ਸਭਾ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ, ਆਪਣੀ ਜਗ੍ਹਾ ਤੇ ਬੈਠਣ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਕਿਰਪਾ ਕਰਕੇ ਬੈਠਣ, ਬੈਠੋ।
Who are you? ਕਦੇ ਕਹਿੰਦੇ ਮਟੀਰੀਅਲ ਹੈ, ਕਦੇ ਕਹਿੰਦੇ who are you. ਹਾਂ, ਆ ਗਏ। ਕੋਈ ਹੈ ਇਹ ਕੋਈ ਲੱਗਦਾ ਕਿਸੇ ਪਾਸਿਓਂ?
ਬਾਜਵਾ, ਮੈਂ ਸੁਣਦਾ ਤੁਹਾਡੀ, ਮੈਂ ਤੁਹਾਡੀ ਗੱਲ ਵੀ ਸੁਣਾਂਗਾ, ਬਿਲਕੁਲ ਤੁਹਾਡੀ ਗੱਲ ਸੁਣਾਂਗਾ, ਮੈਂ ਤੁਹਾਡੀ ਗੱਲ ਸੁਣੂੰਗਾ।
ਐਡੇ ਐਡੇ ਤੜਫੇ ਪਏ ਨੇ, ਹਾਏ ਕੁਰਸੀ, ਹਾਏ ਕੁਰਸੀ, ਹਾਏ ਕੁਰਸੀ।
ਬੈਠੋ, ਆਪਦੀ ਆਪਣੀ ਜਗ੍ਹਾ ਤੇ ਬੈਠੋ, ਮੈਂ ਸੁਣੂੰਗਾ ਤੁਹਾਡੀ ਗੱਲ, ਬਿਲਕੁਲ ਮੈਂ ਹੁਣੇ ਸੁਣੂੰਗਾ, ਹੁਣੇ ਸੁਣੂੰਗਾ।
ਹੱਦ ਕਰਦੇ
ਬੈਠੋ, ਬੈਠੋ, ਹੁਣੇ ਹੁਣੇ ਲਓ, ਹੁਣੇ ਲਓ, ਬੈਠੋ ਤੁਸੀਂ, ਬੈਠੋ। ਸੀਐਮ ਸਾਹਿਬ ਇੱਕ ਮਿੰਟ ਜੀ, ਇਹਨਾਂ ਦੀ ਸੁਣ ਲਈਏ, ਬੈਠੋ। ਹਾਂ ਬਾਜਵਾ ਜੀ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ? ਸਰਦਾਰ ਪ੍ਰਤਾਪ ਸਿੰਘ ਬਾਜਵਾ।
ਇਹ ਸਪੀਕਰ ਸਾਹਿਬ ਪਹਿਲੇ ਹੀ 2 ਮਿੰਟ ਦੇ ਦਿੰਦੇ, ਕੀ ਮਾੜਾ ਸੀ ਜੀ? ਮੈਂ ਤੂੰ ਕੌਣ ਹੈ ਯਾਰ?
ਚਲੋ ਜੀ, ਤੁਸੀਂ ਬੈਠੋ ਜੀ, ਕਿਸੇ ਨੇ ਨਹੀਂ ਕਹਿਣਾ ਕੁਝ।
ਹਰੇਕ ਨੂੰ ਕਹਿੰਦੇ ਤੂੰ ਕੌਣ ਹੈ,
ਇੱਧਰ ਦੇਖੋ ਬਾਜਵਾ ਜੀ, ਚੇਅਰ ਨੂੰ ਐਡਰੈਸ ਕਰੋ ਜੀ।
ਮੇਰੀ ਗੱਲ ਸੁਣੋ ਸਪੀਕਰ ਸਾਹਿਬ, ਮੇਰੀ ਬੇਨਤੀ ਸੁਣੋ ਇੱਕ ਮਿੰਟ ਯਾਰ।
ਤੂੰ ਕੌਣ ਹੈ, ਤੂੰ ਕੌਣ ਹੈ, who are you? ਹਰੇਕ ਨੂੰ who are you.
ਅਸੀਂ ਸਪੀਕਰ ਸਾਹਿਬ, ਮੇਰੀ ਬੇਨਤੀ ਸੁਣੋ।
ਹਰੇਕ ਨੂੰ Who are you, ਤੂੰ ਕੌਣ ਹੈ? ਤੁਸੀਂ ਹੋ ਆ ਗਏ ਇਕੱਲੇ ਬਸ ਇੱਥੇ
ਖਲੋ ਵੀ ਜਾ ਯਾਰ।
ਇੱਧਰ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਤੁਸੀਂ।
ਹਾਂ, ਥੱਲੇ ਤੁਸੀਂ ਹੋ ਫਿਰ।
ਹਾਂ, ਮੈਨੂੰ ਤੂੰ ਕੌਣ ਹੈ?
ਬਾਜਵਾ ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ।
ਤੁਸੀਂ ਤਾਂ ਜਾਣਦੇ ਨਹੀਂ ਇਹਨਾਂ ਨੂੰ, ਤੁਸੀਂ ਜਾਣਦੇ ਨਹੀਂ ਇਹਨਾਂ ਨੂੰ।
ਉਹ ਸਪੀਕਰ ਸਾਹਿਬ, ਉਹ ਖਲੋ ਜਾ ਯਾਰ, ਬਹਿ ਜਾ, ਮੈਂ ਜਾਣਨਾ
ਤੁਸੀਂ ਮਟੀਰੀਅਲ ਕਹਿੰਦੇ ਹੋ,
ਅੱਜ
ਤੈਨੂੰ ਜਿੰਨੇ ਕੁ
ਮਟੀਰੀਅਲ
ਪੰਜਾਬ ਦੇ ਬਹੁਤ
ਜੋਗਾ ਤੂੰ ਹੈ। ਆਹੋ, ਉਹ
ਮਟੀਰੀਅਲ ਦੀਆਂ ਗੱਲਾਂ ਹੋ ਰਹੀਆਂ,
ਹੀ ਅਹਿਮ ਮੁੱਦੇ ਤੇ
ਮੈਂ ਵੇਖੀ ਜਾਏਗੀ। ਆਹੋ,
ਮਟੀਰੀਅਲ ਦੀ ਗੱਲਾਂ ਹੋ ਰਹੀਆਂ।
ਡਿਸਕਸ਼ਨ ਹੋ ਰਹੀ ਹੈ, ਲੇਕਿਨ ਬੜੇ ਅਫਸੋਸ ਦੀ ਗੱਲ ਹੈ, ਬੜੇ ਅਫਸੋਸ ਦੀ ਗੱਲ ਹੈ ਕਿ ਸਦਨ ਦੇ ਵਿੱਚ ਹੰਗਾਮਾ ਕਰ ਰਹੇ ਮੈਂਬਰ ਜੀ।
ਪਹਿਲੀ ਵਾਰ ਵੇਖਣ ਲੱਗੇ ਆ। ਸਪੀਕਰ ਸਾਹਿਬ, ਮੇਰੀ ਬੇਨਤੀ ਸੁਣੋ ਇੱਕ ਮਿੰਟ। ਸਪੀਕਰ ਸਾਹਿਬ, ਬੇਨਤੀ ਸੁਣੋ, ਬੇਨਤੀ ਸੁਣੋ ਸਰ, ਬੇਨਤੀ ਸੁਣੋ ਸਰ, ਇੱਕ ਮਿੰਟ।
ਮੈਂ ਜੀ ਬਹੁਤ ਬਹੁਤ ਧੰਨਵਾਦ।
ਸਪੀਕਰ ਸਾਹਿਬ, ਮੇਰੀ ਬੇਨਤੀ ਸੁਣੋ,
ਹਾਂ ਬਸ,
ਮੇਰੀ ਬੇਨਤੀ ਸੁਣੋ ਸਰ। ਸਪੀਕਰ, ਅਸੀਂ ਇੱਕ ਲਿਸਟ ਕੱਲੀ, ਅਸੀਂ ਲਿਸਟ ਕੱਲੀ ਬੁਲਾਰਿਆਂ ਦੀ, ਅਸੀਂ ਲਿਸਟ ਕੱਲੀ ਤੁਹਾਨੂੰ ਬੁਲਾਰਿਆਂ ਦੀ।
ਬਹੁਤ ਬਹੁਤ ਧੰਨਵਾਦ ਜੀ। ਸਰ, ਕਿੰਨੀਆਂ ਕੁ ਬੇਨਤੀਆਂ ਸੁਣੋਗੇ? ਸਵੇਰ ਦੇ ਹਰ ਬੁਲਾਰੇ ਦੇ ਵਿੱਚ ਬੋਲਦੇ ਆ, ਹਰ ਬੁਲਾਰੇ ਤੋਂ ਪਹਿਲਾਂ ਬੋਲਦੇ ਆ, ਹਰ ਬੁਲਾਰੇ ਤੋਂ ਬਾਅਦ ਚ ਬੋਲਦੇ ਆ।
ਤੁਸੀਂ ਜਾਣ ਬੁੱਝ ਕੇ ਸੁਖਪਾਲ ਸਿੰਘ ਖਹਿਰਾ ਦਾ ਨਾਮ ਬਾਹਰ ਕੱਢਿਆ ਜੀ।
ਕਿੰਨੀ ਕੁ ਵਾਰ ਸੁਣੋਗੇ?
ਇੱਕ ਇੱਕ ਨੰਬਰ ਤੇ ਸੁਖਪਾਲ ਸਿੰਘ ਖਹਿਰਾ।
ਬੈਠੋ ਜੀ, ਬੈਠੋ, ਬੈਠੋ।
ਇਹ ਦੀਵਾ ਬੁਝਣ ਵੇਲੇ ਫੜਕਦਾ ਹੁੰਦਾ ਹੈਗਾ, ਫੜ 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 ਜ਼ਿਆਦਾ ਕਰਦਾ ਹੁੰਦਾ। ਬੁਝਣ ਲੱਗਿਆ ਦੀਵਾ ਇਹਨਾਂ ਦਾ। ਹੁਣ ਗੱਲ ਨਹੀਂ ਬਾਤ ਨਹੀਂ, ਬੋਲਣ ਨਹੀਂ ਦਿੰਦੇ ਕਿਸੇ ਨੂੰ।
ਮੇਰੇ ਕੋਲੇ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਸੀਐਮ ਸਾਹਿਬ, ਮੇਰੇ ਕੋਲੇ ਤੁਹਾਡੀ ਦਿੱਤੀ ਹੋਈ ਲਿਸਟ ਹੈ ਬਿਲਕੁਲ। ਇਹਦੇ ਵਿੱਚ ਸਭ ਤੋਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਦਾ ਨਾਮ ਹੈ, ਮੈਂ ਦੱਸਦਾ, ਫਿਰ ਪ੍ਰਗਟ ਸਿੰਘ ਦਾ ਨਾਮ ਹੈ, ਫਿਰ ਬੀਬੀ ਸੁਖਵਿੰਦਰ ਅਰੁਣਾ ਚੌਧਰੀ ਜੀ ਦਾ ਨਾਮ ਵੀ ਹੈ, ਸੁਖਵਿੰਦਰ ਸਿੰਘ ਕੋਟਲੀ ਜੀ ਦਾ ਨਾਮ ਵੀ ਹੈ। ਤੁਹਾਨੂੰ ਮਿੰਟ ਮਿਲੇ ਸੀ 16, ਬੋਲੇ ਹੈ ਕਾਂਗਰਸ ਪਾਰਟੀ ਦੇ ਮੈਂਬਰ 28 ਮਿੰਟ। ਠੀਕ ਹੈ ਜੀ, ਗੱਲ ਇਹ ਹੈ ਤੁਸੀਂ ਆਪਣੇ ਆਪਣੇ ਸਮੇਂ 'ਚ ਰਿਹਾ ਕਰੋ, ਸਾਰਿਆਂ ਨੂੰ ਮਿਲਣਗੇ। ਇਹ ਤੁਸੀਂ।